ਠੋਕਰ ਨਾਲ ਅਜਾਮ ਹੈ ਜ਼ਿੰਦਗੀ, ਕੀਤੀ ਕਦੇ ਵਿਚਾਰ ਨਹੀਂ। ਹੀਰਾ ਜਨਮ ਅਮੋਲਕ ਮੋਤੀ, ਮਿਲਣਾ ਵਾਰੋ ਵਾਰ ਨਹੀਂ। ਹੀਰਾ ਜਨਮ ਅਮੋਲਕ ਮੋਤੀ, ਮਿਲਣਾ ਵਾਰੋ ਵਾਰ ਨਹੀਂ। ਖੁੰਝਿਆ ਵੇਲਾ ਹੱਥ ਨਹੀਂ ਆਉਣਾ, ਰੋਵੇਂਗਾ ਧਾਹਾਂ ਮਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਮੋਹ ਮਾਇਆ ਨੂੰ ਜੱਫੇ ਪਾਵੇਂ, ਅਮਰ ਸਦਾ ਨਹੀਂ ਰਹਿਣਾ ਹੈ। ਮੋਹ ਮਾਇਆ ਨੂੰ ਜੱਫੇ ਪਾਵੇਂ, ਅਮਰ ਸਦਾ ਨਹੀਂ ਰਹਿਣਾ ਹੈ। ਛੱਡ ਦੁਨੀਆ ਦਾ ਬਾਗ ਰੰਗਲਾ, ਖਾਲੀ ਤੁਰਨਾ ਪੈਣਾ ਹੈ। ਛੱਡ ਦੁਨੀਆ ਦਾ ਬਾਗ ਰੰਗਲਾ, ਖਾਲੀ ਤੁਰਨਾ ਪੈਣਾ ਹੈ। ਲੱਖਾਂ ਆਉਣ ਹਜ਼ਾਰਾਂ ਹੀ ਜਾਂਦੇ, ਕਰਕੇ ਵੇਖ ਵਿਚਾਰ ਮਨਾ। ਕੀ ਲੈਣਾ
ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਜਦ ਤੱਕ ਪੱਲੇ ਖਾਣ ਪੀਣ ਨੂੰ, ਦੁਨੀਆ ਸਭ ਮਿੱਤਰਾਂ ਦੀ। ਜਦ ਤੱਕ ਪੱਲੇ ਖਾਣ ਪੀਣ ਨੂੰ, ਉਹ ਦੁਨੀਆ ਸਭ ਮਿੱਤਰਾਂ ਦੀ। ਜਦ ਤੈਨੂੰ ਕੋਈ ਮੁਸ਼ਕਲ ਪੈਣੀ, ਡਾਰ ਉੱਡ ਜੂ ਤਿੱਤਰਾਂ ਦੀ। ਜਦ ਤੈਨੂੰ ਕੋਈ ਮੁਸ਼ਕਲ ਪੈਣੀ, ਡਾਰ ਉੱਡੂ ਏ ਤਿੱਤਰਾਂ ਦੀ। ਆਪਣੀ ਕਰਨੀ ਆਪ ਭਰੇਗਾ, ਨਾ ਕੋਈ ਲੱਭਣਾ ਯਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਲੱਖ 84 ਦੇ ਸਰਦਾਰਾ, ਵਿੱਚ ਅਗਣੀ ਦੇ ਸੜ ਜੇਗਾ। ਲੱਖ 84 ਦੇ ਸਰਦਾਰਾ, ਵਿੱਚ ਅਗਣੀ ਦੇ ਸੜ ਜੇਗਾ। ਲਾਈ ਬੈਠੀ ਮੌਤ ਕੜਿੱਕੀ, ਕਿਸੇ ਰੋਜ਼ ਨੂੰ ਅੜ ਜੇਗਾ। ਲਾਈ ਬੈਠੀ ਮੌਤ ਕੜਿੱਕੀ, ਕਿਸੇ ਰੋਜ਼ ਨੂੰ ਅੜ ਜੇਗਾ। ਨਾ ਕਰ ਮੇਰੀ ਮੇਰੀ ਤੇਰਾ, ਝੂਠਾ ਏ ਪ੍ਰਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਮੇਰੀ ਮੇਰੀ ਕੈਰੋਂ ਕਰ ਗਏ ਦਰਜੋਧਨ ਦੇ ਭਾਈ ਓਏ। ਮੇਰੀ ਮੇਰੀ ਕੈਰੋਂ ਕਰ ਗਏ ਦਰਜੋਧਨ ਦੇ ਭਾਈ ਓਏ। 12 ਜੋਜਨ ਛਤਰ ਚਲੇਂਦਾ, ਦੇਹੀ ਗਿਰਜ ਨ ਖਾਈ ਓਏ। 12 ਜੋਜਨ ਛਤਰ ਚਲੇਂਦਾ, ਦੇਹੀ ਗਿਰਜ ਨ ਖਾਈ ਓਏ। ਤੁਰ ਗਏ ਅਰਜਨ ਭੀਮ ਜਹੇ, ਤੂੰ ਕੀਹਦਾ ਪਾਣੀ ਹਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਕੰਧਾਂ ਦੇ ਵਿੱਚ ਲਾਲ ਚਿਣਾ ਕੇ ਕਿਹੜੀ ਪਾ ਲਈ ਪੀਰੀ ਓਏ। ਕੰਧਾਂ ਦੇ ਵਿੱਚ ਲਾਲ ਚਿਣਾ ਕੇ ਕਿਹੜੀ ਪਾ ਲਈ ਪੀਰੀ ਓਏ। ਸੂਬਾ ਤੇ ਔਰੰਗ ਵਜੀਦਾ ਖਾਲੀ ਤੁਰੇ ਅਖੀਰੀ ਓਏ। ਸੂਬਾ ਤੇ ਔਰੰਗ ਵਜੀਦਾ ਖਾਲੀ ਤੁਰੇ ਅਖੀਰੀ ਓਏ। ਤੜਫ ਤੜਫ ਕੇ ਮਰ ਗਿਆ ਪਾਪੀ ਸੁੱਚਾ ਨੰਦ ਗਦਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ, ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਸ਼ਮਲੇ ਵਾਲਿਆ ਨਾਮ ਗੁਰੂ ਦਾ, ਕੱਢੇ 84 ਗੇੜੇ ਤੇ। ਸ਼ਮਲੇ ਵਾਲਿਆ ਨਾਮ ਗੁਰੂ ਦਾ, ਕੱਢੇ ਗੇੜ 84 ਤੇ। ਭਵ ਸਾਗਰ ਦੇ ਪਾਰ ਜੇ ਹੋਣਾ, ਚੜ੍ਹ ਜਾ ਨਾਮ ਦੇ ਬੇੜੇ ਤੇ। ਭਵ ਸਾਗਰ ਤੋਂ ਪਾਰ ਜੇ ਹੋਣਾ, ਚੜ੍ਹ ਜਾ ਨਾਮ ਦੇ ਬੇੜੇ ਤੇ। ਵਾਹਿਗੁਰੂ ਵਾਹਿਗੁਰੂ ਕਰੇ ਸਦਾ ਏ, ਤੂੰਬੇ ਦੀ ਤਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਤੇ ਦਿਨ ਚਾਰ ਮਨਾ।
ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ, ਦੁਨੀਆ ਦੇ ਦਿਨ ਚਾਰ ਮਨਾ।